ਲੱਖ ਨਿਰੰਜਨ ਹੈਗਾ ਭਾਈ, ਹੈਗਾ ਭਾਈ, ਪਾਓ ਬਾਬਿਆਂ ਨੂੰ ਖੈਰ। ਸਿਰਫ ਇੱਕ ਰੋਟੀ ਰੋਟੀ ਦੇ ਦਿਓ।
ਹਾਂਜੀ ਹਾਂਜੀ ਬਾਬਾ ਜੀ, ਹਾਂਜੀ, ਲੈ ਕੇ ਆਉਣੀ ਰੋਟੀ।
ਲਿਆ ਭਾਈ ਲਿਆ। ਪਕੜ। ਮੰਗ ਲਾ ਪੁੱਤ, ਜਿਹੜਾ ਕੁਛ ਮੰਗਣਾ, ਜਿਹੜਾ ਕੁਛ ਮੰਗਣਾ ਤੂੰ ਮੰਗ ਲਾ। ਕੋਈ ਪਰੇਸ਼ਾਨੀ ਹੈ, ਕੋਈ ਦੁੱਖ ਹੈ, ਕੋਈ ਵੀ ਚੀਜ਼ ਹੈ, ਤੂੰ ਮੰਗ ਲਾ।
ਨਾ ਤਾਂ ਕੀ ਹੈ, ਸਾਡੇ ਕੋਲ ਪੈਸੇ ਨਹੀਂ ਖੜਦਾ।
ਕਰਮਾਂ ਦੇ ਵਿੱਚ ਵੀ ਤੁਹਾਡੇ ਕਰਮਾਂ ਦੇ ਵਿੱਚ ਪੈਸਾ ਹੈਗਾ ਜਾਂ ਨਹੀਂ ਹੈ। ਇੱਕ ਸੌ ਰੁਪਏ ਦੇ ਦੇ ਪੁੱਤ, ਹੈਗਾ ਸੌ ਰੁਪਏ ਇੱਕ?
ਜੀ ਹੈਗੇ।
ਤੇਰਾ ਸੌ ਰੁਪਏ ਦੇਖਣਾ ਪੁੱਤ ਵੀ ਤੇਰੇ ਕਿਸਮਤ ਦੇ ਵਿੱਚ ਸੌ ਰੁਪਏ ਪੁੱਤ ਆਪਾਂ ਇਹਦੇ ਚ ਪਾ ਕੇ ਦੇਖਦੇ ਹਾਂ ਤੇਰਾ ਵੀ ਤੇਰੀ ਕਿਸਮਤ ਦੇ ਵਿੱਚ ਕਿੰਨੀ ਕਮਾਈ ਹੈਗੀ, ਠੀਕ ਹੈ? ਇੱਕ ਗੁੜ ਦੀ ਲਿਆਓ। ਆਪਾਂ ਹੁਣ ਦੇਖਦੇ ਹਾਂ ਵੀ ਤੇਰੀ ਕਿਸਮਤ ਦੇ ਵਿੱਚ ਵੀ ਤੇਰੀ ਕਿਸਮਤ ਦੇ ਵਿੱਚ ਕਿੰਨੇ ਕ ਪੈਸੇ ਹੈਗੇ ਆ, ਠੀਕ ਹੈ? ਦੇਖ ਇਹਦੇ ਚ ਕੁਛ ਆਇਆ?
ਹਾਂਜੀ ਬਾਬਾ ਜੀ ਆਇਆ। ਆਏ ਬਾਬਾ ਜੀ, ਆਏ। ਬਾਬਾ ਜੀ ਪਾਇਆ ਤਾਂ ਸੌ।
ਤੇਰੀ ਕਿਸਮਤ 'ਚ ਦਸ ਗੁਣਾ ਪੈਸਾ, ਦਸ ਗੁਣਾ ਪੈਸਾ। ਹੁਣ ਦੇ ਘਰ ਦੇ ਵਿੱਚ ਤੇਰੇ ਕੋਲੇ ਕਿੰਨੇ ਗਹਿਣੇ ਗੱਟੇ ਪਏ ਆ, ਜਿੰਨਾ ਵੀ ਕੁਛ ਪਿਆ ਸਾਰਾ ਕੁਛ ਚੱਕ ਲਿਆ, ਇਹਦਾ ਦਸ ਗੁਣਾ ਤੈਨੂੰ ਮਿਲੂਗਾ।
ਹਾਂ, ਮੇਰੇ ਕੋਲ ਤਾਂ ਸਾਰਾ ਕੁਝ ਪਿਆ ਗਾ, ਮੈਂ ਤਾਂ ਅੱਜ ਹੀ ਨਹੀਂ ਹੋਈ, ਮੈਂ ਸਾਰਾ ਕੁਝ ਲੈ ਕੇ ਆਉਣਾ।
ਆ ਲੈ ਪੁੱਤ, ਜਿੰਨਾ ਤੇਰੇ ਕੋਲੇ ਗਹਿਣਾ ਗੱਟਾ ਸਾਰਾ ਕੁਝ ਚੱਕ ਲਿਆ, ਇਹਦੇ ਚ ਪਾ ਦੇ। ਜਿੰਨੀ ਤੇਰੇ ਕੋਲੇ ਮਾਇਆ, ਇਹਦਾ ਦਸ ਗੁਣਾ ਹੋ ਜਾਊ, ਦਸ ਗੁਣਾ ਡਬਲ ਹੋ ਜਾਊ।
Action.
ਇੱਕ ਗੁੜ ਦੀ ਰੂੜੀ ਪਹਿਲਾਂ ਵਾਂਗੂ ਫੇਰ ਲੈ ਕੇ
Action.
ਆ ਲਓ, ਪਾ ਦੋ ਪੁੱਤੇ ਚ। ਆ ਲੈ ਬੇਟਾ, ਤੇਰਾ ਪੈਸਾ ਜਿਹੜਾ ਤੇਰਾ ਜਿੰਨੀ ਜਾਹੋ ਹੈ, ਇਹਦੀ ਦਸ ਗੁਣਾ ਤੈਨੂੰ ਡਬਲ ਹੋ ਜਾਊਗਾ, ਠੀਕ ਹੈ? ਪਰ ਇਹਦੀ ਇੱਕ ਸ਼ਰਤ ਹੈ ਵੀ ਇਹਨੂੰ ਸ਼ਾਮ ਦੇ ਛੇ ਵਜੇ ਤੋਂ ਪਹਿਲਾਂ ਨਹੀਂ ਖੋਲਣਾ। ਜੇ ਸ਼ਾਮ ਦੇ ਛੇ ਵਜੇ ਤੋਂ ਇਹ ਪਹਿਲਾਂ ਖੋਲ ਲਿਆ ਤਾਂ ਜਿੰਨਾ ਤੇਰਾ ਪੈਸਾ ਪਾਇਆ ਉਹ ਸਾਰਾ ਕੁਝ ਉੱਡ ਜਾਊਗਾ, ਠੀਕ ਹੈ?
Action.
ਤੇਰੇ ਕੋਲੇ ਦਸ ਗੁਣਾ ਪੈਸਾ ਹੋ ਜੂ, ਗੱਡੀਆਂ 'ਚ, ਕਾਰਾਂ 'ਚ, ਹਵੇਲੀਆਂ 'ਚ ਘੁੰਮੇਗੀ ਪੁੱਤ, ਵੱਡੀਆਂ ਵੱਡੀਆਂ ਕੋਠੀਆਂ ਪੈ ਜਾਣਗੀਆਂ ਤੇਰੀਆਂ। ਬਾਬਿਆਂ ਨੂੰ ਬਾਹਲਾ ਲਾਲਚ ਨਹੀਂ, ਸਾਨੂੰ ਪੈਸੇ ਪੂਸੇ ਦਾ ਕੋਈ ਲਾਲਚ ਨਹੀਂ ਪੁੱਤ।
ਇਹ ਨਹੀਂ ਵੱਜੇ ਹੈਗੇ। ਹੋ ਅੱਜ ਤਾਂ ਮੈਨੂੰ ਗੱਡੀਆਂ ਵਣ ਜਾਣਗੀਆਂ, ਕਾਰਾਂ ਆ ਜਾਣਗੀਆਂ, ਹਵੇਲੀ ਪੈ ਜੂਗੀ। ਛੇ ਛੇ ਦੀ ਛੇ ਵੱਜ ਜਾਣ। ਹਾਂ, ਛੇ ਵੱਜ ਗਏ, ਹੁਣ ਤਾਂ ਹੋ ਜੂਗੀ।
ਇੱਧਰ।
ਹਾਏ, ਪੈਸੇ ਹੈ ਨਹੀਂ ਮੇਰੇ ਕੋਲ।
ਧੰਨਵਾਦ ਭਾਈ ਤੇਰਾ ਬਹੁਤ ਬਹੁਤ ਧੰਨਵਾਦ। ਤੇਰੇ ਵਰਗੇ ਪੰਜ ਸੱਤ ਬੰਦੇ ਹੋਰ ਮਿਲ ਜਾਣ ਤਾਂ ਮੇਰੀ ਕੋਠੀ ਦੀ ਜਿਹੜੀ ਰਹਿੰਦੀ ਸੀ ਸੱਤ, ਉਹ ਪੈ ਜੂਗੀ।
Action.
ਦੋ ਅੱਗੇ ਮਿਲ ਜਾਣਗੇ, ਜਿਵੇਂ ਤੈਨੂੰ ਫੁੱਦੂ ਬਣਾਤਾ, ਐਵੇਂ ਜਿਕਰੀ ਦੋ ਚਾਰ ਨੂੰ ਹੋਰ ਫੁੱਦੂ ਬਣਾ ਦੂੰਗਾ। ਧੰਨਵਾਦ ਤੇਰਾ ਬਹੁਤ ਬਹੁਤ, ਮੇਰੀ ਕੋਠੀ ਸੱਤ ਪੈ ਗਈ।
Action.
ਸਾਰੇ ਪੈਸੇ ਲੱਗ ਗਏ।